ਵੇਚਾਂ ਗੇ ਜਿਹੜੀ ਨਵੀਂ ਵਛੇਰੀ ਏ।
ਫੋਟੋ ਹਾਏ ਜੀ ਨੀ ਲੱਗਦਾ ਫੋਟੋ ਵੇਖ ਤੇਰੀ ਫੋਟੋ, ਹਾਏ ਜੀ ਨੀ ਲੱਗਦਾ ਫੋਟੋ। ਬਾਬਾ ਪਾਦ ਪੀ ਪੀ ਪੀ, ਬਾਬਾ ਪਾਦ ਪੀ ਪੀ ਪੀ, ਬਾਬਾ ਪਾਦ ਪੀ ਪੀ ਪੀ।
ਕੋਈ ਨਾ ਜਿਹਦੀ ਸੱਸ ਮੁਟਿਆਰ, ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ, ਉਹਦਾ ਹਾਲ ਕੋਈ ਨਾ।
ਹਰਿਆ ਹਰਿਆ ਘਾਹ ਵੀਰਾ ਲਾਡਲਿਆ, ਸਾਨੂੰ ਤੇਰੇ ਵਿਆਹ ਦਾ ਚਾਅ, ਵੀਰਾ ਲਾਡਲਿਆ, ਸਾਨੂੰ ਤੇਰੇ ਵਿਆਹ ਦਾ ਚਾਅ।
ਚਲੋ ਜੀ, ਦਿਓ ਲਾਗ ਦਿਓ ਜੀ। ਕਰੋ ਸ਼ਗਨ ਕਰੋ ਆਂਟੀ ਹੁਣ।
ਵਾਲੜੀਏ ਵਰਟੋਈਏ ਨੀ ਕਰਮਾਂ ਵਾਲੜੀਏ, ਵਾਲੜੀਏ ਵਰਟੋਈਏ ਨੀ ਕਰਮਾਂ ਵਾਲੜੀਏ। ਸ਼ਗਨਾਂ ਦੇ ਦੀਵੇ ਮਾਮੀ ਤੇਰੇ ਤੇ ਸਜਾਉਂਦੀ ਐ, ਸਰੋਂ ਦਾ ਤੇਲ ਪਾ ਕੇ ਤੈਨੂੰ ਰਸ਼ਨਾਉਂਦੀ ਐ। ਮੁੱਖ ਤੇ ਵੜੇ ਵਲ, ਮੁੱਖ ਤੇ ਵੜੇ ਵਲ, ਮੁੱਖ ਤੇ ਵੜੇ ਵਲ ਦਈਏ ਕਰਮਾਂ ਵਾਲੜੀਏ। ਤਾਇਆ ਜੀ।
ਬੋਲੋ, ਬੋਲੋ ਪੁੱਤ, ਗੀਤ ਗਾਓ।
ਤੁਸੀਂ ਤਾਂ ਅਜੇ ਚੁੱਪ ਹੀ ਨਹੀਂ ਕਰਦੇ।
ਗਾਓ, ਗਾਓ। ਉਹਨਾਂ ਗੀਤ ਵਿੱਚ ਰੋਕਦੇ ਨੇ, ਗੀਤ।
ਵੇ ਬਲਦੀ ਵੜਿਆ ਵੇ, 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 ਵੇ ਬਲਦੀ ਵੜਿਆ ਵੇ, ਵੇ, ਵੇ। ਸਾਡੀ ਬੀਬੀ ਦੀ ਹਵੇਲੀ ਸਾਡੇ ਪਾਈਏ ਦੇ ਚੁਬਾਰੇ। ਵੇ, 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 ਵੇ ਬਲਦੀ ਵੜਿਆ ਵੇ, ਵੇ, ਵੇ। ਵੰਨ ਸਵੰਨੀਆਂ ਮਾਮੀਆਂ ਆਈਆਂ, ਮਾਸੀਆਂ ਆਈਆਂ, ਮਾਮੇ ਆਏ, ਨੀ ਓ ਨਾਨੀ ਜਾਏ। ਵੇ ਬਲਦੀ ਵੜਿਆ ਵੇ, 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 ਵੇ ਬਲਦੀ ਵੜਿਆ ਵੇ, ਵੇ, ਵੇ। ਉੱਤੇ ਨੀ ਤੇਰੇ ਪੱਤ ਹਰੇ, ਪੱਤ ਹਰੇ, ਗੂੜ੍ਹੀ ਤੇਰੀ ਛਾਂ। ਨੀ ਮਾਮੀ ਚੱਕ ਜਾਗੋ ਲੈ ਕੇ ਗੁਰਾਂ ਦਾ ਨਾਂ, ਨੀ ਮਾਮੀ ਚੱਕ ਜਾਗੋ
ਲੈ ਕੇ ਗੁਰਾਂ ਦਾ ਨਾਂ।
ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ। ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਸ਼ਗਨਾਂ ਦੇ। ਬਿਨ ਬੋਲੇ
ਇਹਨਾਂ
ਹਾਂਜੀ।
ਮੈਂ ਤਾਂ ਕੁੜੀਏ ਬੋਲੀ ਪਾਈ, ਕਿਉਂ ਕਰਦੀ ਐ ਅੜੀਆਂ, ਕਾਤੋਂ ਬੁੱਲ ਕੱਢਦੀ, ਤੈਥੋਂ ਸੋਹਣੀਆਂ ਖੜੀਆਂ ਕਾਤੋਂ ਬੁੱਲ ਕੱਢਦੀ, ਤੈਥੋਂ ਸੋਹਣੀਆਂ ਖੜੀਆਂ ਕਾਤੋਂ ਬੁੱਲ ਕੱਢਦੀ।
ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਭੈਣ ਤੇਰੀ ਨੂੰ ਕਰ ਲੈਂਦਾ ਕੋ ਤੈਨੂੰ ਜਾਣ ਕਸਾਈ ਨੀ ਬਹਿ ਜਾ। ਫੇਰ ਬੋਲੀ ਨਾ ਪਾਈ ਨੀ ਬਹਿ ਜਾ ਚੁੱਪ ਕਰਕੇ, ਫੇਰ ਬੋਲੀ ਨਾ ਪਾਈ ਨੀ ਬਹਿ ਜਾ ਚੁੱਪ ਕਰਕੇ।
ਮੈਂ ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੀ ਕਰਾਈ ਹਾਨੀ ਨੀ ਤੇਰੀ ਗੁੱਤਨੀ ਦੀ, ਪਾ ਦਿਆਂ ਬਲਦ ਦੇ ਕੰਨ ਨੀ ਤੇਰੀ ਗੁੱਤਨੀ ਦੀ, ਪਾ ਦਿਆਂ ਬਲਦ ਦੇ ਕੰਨ ਨੀ ਤੇਰੀ।
ਵੀਰੇ ਦੇ ਕੋਲ ਮਸਾਂ ਮਸਾਂ ਖੁਸ਼ੀ ਆਈ ਐ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ ਆਈ ਐ, ਸ਼ਾਵਾ। ਮਾਮੀ ਕੁੜੀ ਫੈਸ਼ਨ ਕਰਦੀ, ਮਾਮੀ ਕੁੜੀ ਫੈਸ਼ਨ ਕਰਦੀ, ਇਹਦੇ ਫੈਸ਼ਨਾਂ ਨੇ ਮਾਮੇ ਨੂੰ ਸੁਰਤ ਗਵਾਈ ਐ ਬਈ ਹੁਣ ਜਾਗੋ ਆਈ ਐ, ਸ਼ਾਵਾ ਬਈ ਹੁਣ ਜਾਗੋ ਆਈ ਐ, ਬੱਲੇ ਬਈ ਹੁਣ ਜਾਗੋ।
ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੂਣੀ, ਵੀ ਦਾਦਕਿਆਂ ਦੇ ਭੂਤ ਕੱਢਣੇ, ਦੇ ਕੇ ਗੁੱਗਲ ਧੂਪ ਦੀ ਧੂਣੀ, ਵੀ ਦਾਦਕਿਆਂ ਦੇ ਭੂਤ ਕੱਢਣੇ।
ਚੱਕ ਲਿਆਈ ਤਰਖਾਣਾ ਇੱਥੋਂ ਆਰੀ, ਦਾਦਕਿਆਂ ਦੀ ਪੂਛ ਵੱਢਣੀ, ਲਿਆਈ ਲਿਆਈ ਤਰਖਾਣਾ ਨੀ ਦਾਦਕਿਆਂ ਦੀ ਪੂਛ ਵੱਢਣੀ।
ਤੁਹਾਨੂੰ ਵਹਿਮ ਨਾਨਕਿਓ ਵਾਲੇ, ਪੂਛ ਹੁੰਦੀ ਡੰਗਰਾਂ ਦੇ, ਤੁਹਾਨੂੰ ਵਹਿਮ ਨਾਨਕਿਓ ਵਾਲੇ, ਪੂਛ ਹੁੰਦੀ ਡੰਗਰਾਂ ਦੇ।
ਆਪਣੀ ਭੂਆ ਨੂੰ ਸਮਝਾਣਾ ਵੇ ਅੜੀਆਂ ਜਿਹੀਆਂ ਕਰਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ ਵੇ ਜਾਮਣ ਤੇ ਚੜ੍ਹਦੀ ਐ।
ਮਾਮੀ ਡੱਕਾ ਕੰਮ ਨਾ ਕਰਦੀ, ਲਾ ਕੇ ਬਹਿੰਦੀ ਬਿੰਦੀ, ਤੇਰੀ ਬਿੰਦੀ ਨੇ ਘਰ ਨੂੰ ਲਾਤੀ ਜਿੰਦੀ ਨੀ, ਮੇਰੀ ਬਿੰਦੀ ਨੇ ਘਰ ਨੂੰ ਲਾਤੀ ਜਿੰਦੀ ਨੀ, ਤੇਰੀ ਬਿੰਦੀ ਨੇ ਘਰ ਨੂੰ ਲਾਤੀ ਜਿੰਦੀ।
ਜਾ ਵੇਖਣ ਨੂੰ ਆ ਗਈ ਭੂਆ, ਕੰਮ ਕੋਈ ਨਾ ਕੀਤਾ, ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾਲੀ ਪੀਤਾ ਨੀ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੋਂਗਾ ਬੂੰਦੀ ਦਾ। ਆਉਣ ਜਾਣ ਨੂੰ ਨੌ ਦਰਵਾਜ਼ੇ, ਰਿਸਕ ਜਾਣ ਨੂੰ ਮੋਰੀ, ਚੱਕ ਲੋ ਭੂਆ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਭੂਆ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ।
ਲਿਆ ਮਾਮੀ ਤੇਰੀ ਪੀੜੀ ਬੁਣਦਿਆਂ ਪੱਟਦੀ ਪਾ ਦਿਆਂ ਬਣ ਮਾਮੀਏ ਦੱਸ ਨੀ, ਤੇਰੀ ਨਿਗਾਹ ਵਿੱਚ ਕੌਣ ਮਾਮੀਏ ਦੱਸ ਨੀ, ਤੇਰੀ ਨਿਗਾਹ ਵਿੱਚ ਕੌਣ ਮਾਮੀਏ ਸੱਚ ਦੱਸ ਨੀ।
ਮਣੀਪਾਲ ਦਾ ਸੀ ਵਿਆਹ, ਮਣੀਪਾਲ ਦਾ ਸੀ ਵਿਆਹ ਤੇ ਮਾਮਾ ਆਂਹਦਾ ਨਾ ਆਪਾਂ ਭਾਗਵੰਡੇ ਗੱਜ ਵੱਜ ਕੇ ਜਾਵਾਂਗੇ। ਤੇ ਮਾਮੀ ਥੋੜੀ ਜਿਹੀ ਕੰਜੂਸ ਸੀ, ਉਹਨੇ ਆਖਿਆ ਮੇਰਾ ਘਰ ਲੱਗੂਗਾ। ਤੇ ਆਂਹਦਾ ਨਾ ਸੁਖਜੀਤ ਸਾਰਾ ਕੁਝ ਤਿਆਰ ਹੈ? ਹਾਂਜੀ, ਸਾਰਾ ਕੁਝ ਤਿਆਰ ਹੈ। ਤੇ ਉਹ ਆਂਹਦਾ ਨਹੀਂ, ਮੇਰਾ ਤਾਂ ਜੀ ਕਰਦਾ ਨਾ ਮੈਂ ਕੋਈ ਗਾਉਣ ਵਜਾਉਣ ਵਾਲੇ ਹੋਰ ਲਿਆਵਾਂ। ਉਹ ਆਂਹਦੀ ਗਾਉਣ ਵਜਾਉਣ ਦਾ ਕੀ ਕਿਹਾ?
ਕੀ ਕਰਨੇ ਆ? ਆਪਣੇ ਬੱਚੇ ਵੇਖ ਕੀ ਹੈਗੇ ਆ, ਉਹਦੇ ਬੱਚੇ ਕੀ ਕਰਨਗੇ? ਬੱਚੇ ਕਰਨਗੇ ਪਾ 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 ਤੇ ਪੀ ਪੀ ਪੀ, ਪਾ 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 ਤੇ ਪੀ ਪੀ ਪੀ, ਪਾ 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 ਤੇ ਪੀ ਪੀ ਪੀ, ਪਾ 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 ਤੇ ਪੀ ਪੀ ਪੀ।
ਚੱਬਣ ਨੂੰ ਮੂੰਗਫਲੀਆਂ ਤੇ ਚੁੱਪਣ ਨੂੰ ਗੰਡੇਰੀਆਂ, ਭੈੜੀ ਜੀ ਸੁੱਥਣ ਵਾਲੀ ਗੱਲਾਂ ਕਰਦੀ ਮੇਰੀਆਂ, ਭੈੜੀ ਜੀ ਸੁੱਥਣ ਵਾਲੀ ਗੱਲਾਂ ਕਰਦੀ ਮੇਰੀਆਂ।
ਮਾਮੀ ਚੜ ਗਈ ਡੇਗ, ਟੁੱਟ ਗਿਆ ਡਾਣਾ, ਡਿੱਗ ਪਈ ਹੇਠ। ਚੱਕ ਲੋ ਚੱਕ ਲੋ ਵੇ ਲੋਕੋ, ਬਚੋ ਬਚੋ ਵੇ ਲੋਕੋ, ਚੱਕ ਲੋ ਚੱਕ ਲੋ ਵੇ ਲੋਕੋ, ਬਚੋ ਬਚੋ ਵੇ ਲੋਕੋ।
ਚੱਲੀ ਕੱਛ ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਐ, ਆਇਓ ਮੇਰਾ ਰੱਬਾ, ਜਵਾਬ ਦੇਈ ਜਾਂਦੀ। ਮਣੀ ਦੀ ਮਾਮੀ ਨਿਕਲ ਚੱਲੀ ਕੱਛ ਚ ਲੈ ਕੇ ਪਾਵੇ, ਵੇ ਗਵਾਂਢੀਓ ਰੱਖਣੀ ਕੇ ਜਾਵੇ, ਗਵਾਂਢੀਓ ਰੱਖਣੀ ਕੇ ਜਾਵੇ, ਗਵਾਂਢੀਓ ਰੱਖਣੀ ਕੇ ਜਾਵੇ, ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ।
ਭੂਆ ਕੁੜੀ ਨਿਕਲ ਚੱਲੀ ਕੱਛ ਚ ਲੈ ਕੇ ਪੌੜੀ, ਗੁਆਂਢੀਓ ਕਰ ਦਿਓ ਬੌੜੀ ਬੌੜੀ, ਗੁਆਂਢੀਓ ਕਰ ਦਿਓ ਬੌੜੀ ਬੌੜੀ।
ਮਣੀਪਾਲ ਮਾਮੀ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਇੱਕ ਝੂਟਾ ਲੈਣਾ।
ਕੁਲਦੀਪ ਭੈਣ ਅੰਗਰੇਜ਼ੀ ਬੋਲੇ, ਕਮਰੇ ਨੂੰ ਆਖੇ ਰੂਮ, ਨੀ ਵਡਿਆਈਆਂ ਕਰਦੀ ਸਹੁਰੇ ਇਹਦੇ ਸੂਮ, ਨੀ ਵਡਿਆਈਆਂ ਕਰਦੀ ਸਹੁਰੇ ਇਹਦੇ ਸੂਮ, ਨੀ ਵਡਿਆਈਆਂ ਕਰਦੀ।
ਮਾਮੀ ਨੱਚਦੀ ਤੇ ਮਾਮਾ ਨੋਟ ਵਾਰਦਾ, ਅੱਜ ਪਤਾ ਲੱਗੂ ਜੂਨੀ ਦੋਹਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਜੂਨੀ ਦੋਹਾਂ ਦੇ ਪਿਆਰ ਦਾ, ਅੱਜ ਪਤਾ ਲੱਗ।
ਮਾਮੀ ਕੁੜੀ ਨੇ ਸੁਥਣ ਸਵਾਈ, ਗੋਡਿਆਂ ਕੋਲੋਂ ਤੰਗ, ਨੀ ਵਡਿਆਈਆਂ ਕਰਦੀ ਸਹੁਰੇ ਦੇ ਨੰਗ, ਨੀ ਵਡਿਆਈਆਂ ਕਰਦੀ ਸਹੁਰੇ ਦੇ ਨੰਗ, ਨੀ ਵਡਿਆਈਆਂ ਕਰਦੀ। ਪਰਲੇ ਪਾਸੇ ਚਾਕਣੀ ਦੀ, ਪਰਲੇ ਪਾਸੇ ਟੋਬਾ ਤੇਰੇ ਵੀਰਾਂ ਦੀ, ਸੂਤਣੀ ਦੀ ਸ਼ੋਭਾ ਤੇਰੇ ਵੀਰਾਂ ਦੀ, ਸੂਤਣੀ ਦੀ ਸ਼ੋਭਾ ਤੇਰੇ।
ਸਾਰੇ ਬੇਬੀ ਖੇਡੀ ਜਾਂਦੇ।
ਮਣੀਪਾਲ ਦਾ ਸੀ ਵਿਆਹ। ਮੈਂ ਆਖਿਆ ਨਾ ਭੈਣੇ ਕੁਲਦੀਪ, ਹੁਣ ਮੈਂ ਤਾਂ ਥੱਕ ਗਈ, ਨਾਲੇ ਸਾਡੇ ਘਰੇ ਹੈਗਾ ਵਿਆਹ, ਹੁਣ ਮੈਂ ਤਾਂ ਜਾਨੀ ਆ ਤੇ ਤੂੰ ਨਾ ਆਪਦੀ ਭਰਜਾਈ ਨੂੰ ਸੱਦ ਲਾ। ਭਰਜਾਈ ਨੂੰ ਭਾਈ ਇਹ ਲਿਆਈ ਤੇ ਭਰਜਾਈ ਤਿੜੀ ਤਿੜੀ ਆ ਗਈ ਵੀ ਮੈਂ ਇਹਦੀ ਨਾਂ ਲੈਣ ਆਈ ਆ ਤੇ ਮੈਂ ਜਾਣਾ। ਤੇ ਭਾਈ ਜਦੋਂ ਆ ਕੇ ਉਤਰੀ ਤੇ ਮੈਨੂੰ ਮਿਲੀ ਤੇ ਮਗਰੇ ਮਾਮੇ ਦਾ ਫੋਨ ਆ ਗਿਆ ਤੇ ਉਹ ਆਂਦੀ, ਤੂੰ ਐਡੀ ਛੇਤੀ ਫੋਨ ਕਰਤਾ। ਆਂਦਾ, ਜਿੰਨਾ ਚਿਰ ਮੈਂ ਤੈਨੂੰ ਵੇਖਾਂ ਨਾ, ਮੇਰੇ ਤਾਂ ਰੋਟੀ ਨਹੀਂ ਪਸੰਦ। ਹਾਂ, ਰੋਟੀ ਨਹੀਂ ਖਾਧੀ ਜਾਂਦੀ। ਮਾਮੀ ਆਂਦੀ, ਕੋਈ ਨਹੀਂ, ਜਦੋਂ ਤੂੰ ਰੋਟੀ ਖਾਧੀ ਉਦੋਂ ਫੋਨ ਕਰ ਲਈ। ਉਹਨੇ ਕਰ ਲਈ ਭਾਈ ਵੀਡੀਓ ਕਾਲ ਤੇ ਇਹਨੇ ਚੱਕ ਲਈ ਮਾਮਾ ਦਾ। ਹਾਏ ਜੀ ਨੀ ਲੱਗਦਾ ਮੋਟੋ ਵੇਖ ਕੇ ਤੇਰੀ ਫੋਟੋ, ਹਾਏ ਜੀ ਨੀ ਲੱਗਦਾ ਮੋਟੋ ਵੇਖ ਕੇ ਤੇਰੀ ਫੋਟੋ, ਹਾਏ ਜੀ ਨੀ ਲੱਗਦਾ ਮੋਟੋ ਵੇਖ ਤੇਰੀ ਫੋਟੋ, ਹਾਏ ਜੀ ਨੀ ਲੱਗਦਾ ਮੋਟੋ, ਵੇਖ ਤੇਰੀ ਫੋਟੋ।
ਮਣੀਪਾਲ ਦੀ ਮਾਮੀ ਲਾਡਲੀ
ਪਕੌੜਿਆਂ ਪਿੱਛੇ ਰੁੱਸੀ,
ਮਣੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਬਾਈ ਖੁੱਲਾ ਕਰੋ ਕਿ
ਵਿੱਚ ਕਿੱਕਰਾਂ ਬੇਰੀਆਂ ਸਾਡੇ ਪਿੰਡ ਬਗੈਣਾ ਨੀ ਪਤਾ ਲੱਗ ਜੂ, ਗਿੱਧੇ ਵਿੱਚ ਪੈਣਾ ਪੈਣਾ ਨੀ ਪਤਾ ਲੱਗ ਜੂ।
ਉਹਨਾਂ ਦੇ ਕਿਤੇ ਕਿੱਕਰ ਵੀ ਨਾ, ਇਹਨਾਂ ਦੇ ਪੁੱਠਾਂ ਵਰਗੇ ਪੈਰ, ਪੈਰੀ ਛਿੱਤਰ ਵੀ ਨਾ, ਇਹਨਾਂ ਦੇ ਪੁੱਠਾਂ ਵਰਗੇ ਪੈਰ।
ਨਾਲੇ ਉਸ ਪਿੰਡ ਤੋਂ ਆਏ ਭੂਤ ਵੀ ਨਾ, ਇਹਨਾਂ ਦੇ ਬਾਂਦਰਾਂ ਵਰਗੀ ਬੂਥੀ ਉੱਤੇ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੂਪ ਵੀ ਨਾ।
ਪਾਸਾ ਨੀ ਤੇਰੇ ਮੂੰਹ ਵਰਗਾ, ਸਾਡੀ ਕੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ।
ਮਾਮੀ ਥੋੜਾ ਥੋੜਾ ਖਾਈਂ ਨੀ ਤੂੰ ਬਿਮਾਰ ਹੋਵੇਂਗੀ, ਇੱਥੇ ਵੈਦ ਨਾ ਹਕੀਮ ਨੀ ਪਰੇਸ਼ਾਨ ਹੋਵੇਂਗੀ, ਇੱਥੇ ਵੈਦ ਨਾ ਹਕੀਮ ਨੀ ਪਰੇਸ਼ਾਨ ਹੋਵੇਂਗੀ।
ਵੀਰ ਵਿਆਹ ਕੇ ਲਿਆਇਆ ਨੀ ਹੱਥੀਂ ਪੈਰੀਂ ਛੱਲੇ ਛਾਪਾਂ, ਨੀ ਹੱਥੀਂ ਪੈਰੀਂ ਛੱਲੇ ਛਾਪਾਂ, ਮੱਥੇ ਟਿੱਕਾ ਲਾਇਆ ਖੁੱਲ ਕੇ ਨੱਚ ਬਾਬਾ, ਦਿਨ ਸ਼ਗਨਾਂ ਦਾ ਆਇਆ ਨੀ ਖੁੱਲ ਕੇ ਨੱਚ ਬਾਬਾ, ਦਿਨ ਸ਼ਗਨਾਂ ਦਾ ਆਇਆ।
ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਕੁੱਟ ਖਾਧੀਆਂ ਚੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ।
ਆ ਬੀਬੀ ਨਣਦੇ, ਤੈਨੂੰ ਮੰਜਾ ਮੈਂ ਤਾਂ ਡਾਹੁਣੀ ਆ, ਮੰਜੇ ਉੱਤੇ ਬੈਠ ਪਾਣੀ ਪਿਆਵਾਂ ਤੈਨੂੰ ਠੰਡਾ ਠਾਰ। ਬੀਬੀ ਨਣਦੇ, ਤੇਰੇ ਨਾਲ ਸਾਡਾ, ਤੇਰੇ ਨਾਲ ਸਾਡਾ ਗੂੜ੍ਹਾ ਪਿਆਰ ਬੀਬੀ ਨਣਦੇ।
ਹਰੀਆਂ ਹਰੀਆਂ ਘਾਹ ਮੁੰਡੇ ਦੀ ਬੇਬੇ ਨੂੰ,
ਗੋਡੇ ਗੋਡੇ ਚਾਅ ਮੁੰਡੇ ਦੀ ਬੇਬੇ ਨੂੰ, ਗੋਡੇ ਗੋਡੇ ਚਾਅ। ਬਚ ਗਈ ਦੁਹਾਈ ਨੀ ਦੁਹਾਈ, ਮਾਮੀ ਮੇਲਣ ਬਣ ਕੇ ਆਈ, ਇਹ ਤੋਂ ਨੱਚਿਆ ਨਾ ਜਾਵੇ, ਇਹ ਤੋਂ ਹੱਲਿਆ ਨਾ ਜਾਵੇ, ਇਹ ਤਾਂ ਲੱਡੂ ਖਾਣ ਨੂੰ ਆਈ, ਇਹ ਤਾਂ ਲੱਡੂ ਖਾਣ ਨੂੰ ਆਈ, ਇਹ ਤਾਂ ਲੱਡੂ ਖਾਣ ਨੂੰ ਆਈ, ਇਹ ਤਾਂ ਲੱਡੂ ਖਾਣ ਨੂੰ ਆਈ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਫੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਫੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਮੇਰੀ ਸੱਸ ਕਰੇ ਚਤਰਾਈ, ਮੇਲਾ ਪੁੰਨਿਆਂ ਦਾ ਵੇਖ ਕੇ ਆਈ। ਮੈਂ ਵੀ ਪੁੱਛਿਆ ਬਥੇਰਾ, ਮੇਰੀ ਚੱਲੀ ਚਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ
ਹਾਲ ਕੋਈ ਨਾ, ਮੇਰੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਬੂਆ ਕੇ ਮੱਥਾ ਟੇਕਦਾ ਪੁੱਤ ਵੀਰ ਦਾ ਭਤੀਜਾ ਮੇਰਾ।
ਅੱਜ ਦਿਨ ਖੁਸ਼ੀ
ਦਾ ਭਤੀਜਾ ਮੇਰਾ, ਜੜ ਬਾਬਲ ਦੀ ਪੁੱਤ ਵੀਰ ਦਾ ਭਤੀਜਾ ਮੇਰਾ।
ਹਰਿਆ ਹਰਿਆ ਘਾਹ ਵੀਰਾ ਲਾਡ ਲਿਆ, ਸਾਨੂੰ ਤੇਰੇ ਵਿਆਹ ਦਾ ਚਾਅ ਵੀਰਾ ਲਾਡ ਲਿਆ, ਸਾਨੂੰ ਤੇਰੇ ਵਿਆਹ ਦਾ ਚਾਅ।
ਹਰਿਆ ਹਰਿਆ ਘਾਹ ਮੁੰਡੇ ਭੈਣਾਂ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਭੈਣਾਂ ਨੂੰ।
ਵੀਰ ਵੇ ਆਇਆ ਸ਼ੁਕਰ ਮਨਾਇਆ, ਕਰ ਕਰ ਵੱਡੀ ਪੰਜੀਰੀ ਨੀ ਮੈਂ ਭੱਜੀ ਫਿਰਾਂ ਬਣ ਕੇ ਲਾਲ ਪਮੀਰੀ, ਨੀ ਮੈਂ ਭੱਜੀ ਫਿਰਾਂ ਬਣ ਕੇ ਲਾਲ।
ਚੋਲਾਂ ਦੀਆਂ ਚਿੱਟੀਆਂ ਵੇ ਪਿੰਨੀਆਂ, ਛਾਵੇਂ ਬਹਿ ਕੇ ਖਾਵਾਂਗੇ, ਆਪਾਂ ਮਾਂ ਪੁੱਤ ਭੰਗੜਾ ਪਾਵਾਂਗੇ, ਆਪਾਂ ਮਾਂ ਪੁੱਤ ਭੰਗੜਾ ਪਾਵਾਂਗੇ।
ਜਾ ਠਾਰ ਨੀ ਜਦ ਭੂਆ ਆਉਂਦੇ, ਜਾ ਠਾਰ ਨੀ ਜਦ ਭੂਆ ਆਉਂਦੇ, ਦੰਦੇ ਕਾਲਜਾ ਠਾਰ ਨੀ ਜਦ।
ਵਾਲੀਆਂ ਸੋਹਣੀਆਂ ਇੱਕੋ ਭੂਆ ਖੀਰੀ ਨੀ ਆਨੇ ਦੀ ਇੱਕ ਵਿਕਦੀ, ਪਮੀਰੀ ਨੀ ਆਨੇ ਦੀ ਇੱਕ ਵਿਕਦੀ, ਲੈ ਲੋ ਲਾਲ ਪਮੀਰੀ।
ਲੈ ਲੋ ਲਾਲ ਬਾਈ ਕੀ ਤੂੰ ਆਖ ਸਲਾਇਆ, ਮੇਰੇ ਮੂੰਹ ਵਰਗਾ ਤੇਰੇ ਮੂੰਹ ਨੀ ਲਾਇਆ, ਮੇਰੇ ਮੂੰਹ ਵਰਗਾ ਤੇਰੇ ਮੂੰਹ ਨੀ ਲਾਇਆ, ਤੇਰੇ ਮੂੰਹ ਵਰਗਾ।
ਛਾਵੇਂ ਬਹਿ ਕੇ ਗਾਈਏ ਜੱਟ ਦੇ ਵਿਚੋਲੇ ਦਾ, ਛਾਵੇਂ ਬਹਿ ਕੇ ਗਾਈਏ ਜੱਟ ਦੇ ਵਿਚੋਲੇ ਦਾ, ਛਾਵੇਂ ਬਹਿ ਕੇ ਗਾਈਏ।
ਕਾਸ਼ਨੀ ਭਤੀਜੀ ਮੇਰੀ, ਤੈਨੂੰ ਲਿਆ ਤਾਂ ਸਾਗ ਤੋਂ ਤਿਆ।
ਕਾਸ਼ਨੀ ਭਤੀਜੀ ਮੇਰੀ, ਤੈਨੂੰ ਲਿਆ ਸਾਗ ਤੋਂ।
ਤੇ ਪਕਾਵਾਂ ਰੋਟੀਆਂ ਕਿਤੇ ਹਾਰੇ ਧਰਤੀ ਖੀਰ ਨੀ, ਮੁੰਡਿਆਂ ਦੀ ਟੋਲੀ ਆਉਂਦੀ, ਲੰਮਾ ਮੇਰਾ ਵੀਰ ਨੀ, ਮੁੰਡਿਆਂ ਦੀ ਟੋਲੀ ਆਉਂਦੀ, ਲੰਮਾ ਮੇਰਾ ਵੀਰ ਨੀ, ਮੁੰਡਿਆਂ ਦੀ ਟੋਲੀ ਆਉਂਦੀ।
ਮੈਂ ਗਈ ਸੀ ਮੇਲੇ, ਟੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਟੁੱਡੂ ਗੋਲ ਗੱਪੇ ਖਾ ਗਿਆ। ਨੀ ਫਿਰ ਕੀ ਹੋਇਆ, ਹੁਣ ਕਿਸ ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ
ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ।
ਅੱਜ ਹੋ ਗਿਆ ਮੁਕਾਬਲਾ ਆਮੋ ਸਾਮ ਜੀ, ਸਾਡੀ ਦਿੱਲੀ ਸਾਡਾ ਆਗਰਾ। ਆਮੋ ਸਾਮ ਜੀ ਅੱਜ ਹੋ ਗਿਆ ਮੁਕਾਬਲਾ, ਆਮੋ ਸਾਮ ਜੀ ਅੱਜ ਹੋ ਗਿਆ ਮੁਕਾਬਲਾ।
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਗਿੱਧਾ ਪਾਈ ਪਾ ਕੇ ਪਜਾਮਾ ਨਾਲਾ ਉੱਤੋਂ ਨੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਨੀ ਕਮਾਈ ਦਾ, ਪਾ ਕੇ ਪਜਾਮਾ। ਵੇਚਾਂਗੇ ਜਿਹੜੀ ਨਵੀਂ ਵਛੇਰੀ ਏ, ਭੂਆ ਨਹੀਂ ਤੈਨੂੰ ਵੇਚਾਂਗੇ ਜਿਹੜੀ ਨਵੀਂ ਵਛੇਰੀ ਏ।
ਪਲੇਨ ਲੈਣਾ ਬੜਾ ਹੀ ਚਿੱਤ ਲੋਚਦਾ, ਅਸੀਂ ਉੱਤੇ ਉੱਤੇ ਰਹਿਣਾ ਬੜਾ ਹੀ ਚਿੱਤ ਲੋਚਦਾ, ਅਸੀਂ ਉੱਤੇ ਉੱਤੇ ਰਹਿਣਾ ਬੜਾ ਹੀ ਚਿੱਤ ਲੋਚਦਾ, ਅਸੀਂ ਉੱਤੇ ਉੱਤੇ ਰਹਿਣਾ।
ਚਾਚਾ ਡਾਡਾ ਏ ਨੀ ਤੈਨੂੰ ਵੇਚਾਂਗੇ, ਵਾਦਾ ਸਾਡਾ ਏ, ਤੈਨੂੰ ਨਹੀਂ ਵੇਚੀਏ, ਚਾਚਾ ਡਾਡਾ ਏ ਤੈਨੂੰ ਵੇਚਾਂਗੇ, ਵਾਦਾ ਸਾਡਾ ਏ।
ਦਾਦਕੀ ਕੁੜੀ ਦੇ ਪੈਰੀ ਝਾਂਜਰ ਪੈਰ ਪੱਟਿਆ ਨਾ ਜਾਵੇ, ਨੀ ਬਹਿ ਜਾ ਸਾਡੇ ਬੰਬੂ ਕਾਟ ਤੇ, ਬੰਬੂ ਕਾਟ ਡੰਗਰ ਖੇੜੇ ਜਾਵੇ, ਨੀ ਬਹਿ ਜਾ ਸਾਡੇ ਬੰਬੂ ਕਾਟ ਤੇ, ਬੰਬੂ ਕਾਟ ਡੰਗਰ ਖੇੜੇ ਜਾਵੇ।
ਬੀਬੀ ਇੱਥੋਂ ਦੀਆਂ ਰੋਣ ਕੁੜੀਆਂ, ਮੁੰਡਾ ਨਾਨਕੇ ਮੇਲ ਦਾ ਸੋਹਣਾ ਨੀ, ਇੱਥੋਂ ਦੀਆਂ ਰੋਣ ਕੁੜੀਆਂ, ਮੁੰਡਾ ਨਾਨਕੇ ਮੇਲ ਦਾ ਸੋਹਣਾ।
ਨਾਨਕਿਆਂ ਨੇ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦਾ ਦੋਣਾ ਬਈ, ਨਾਨਕਿਆਂ ਦੀਆਂ ਰੋਣ ਕੁੜੀਆਂ, ਮੁੰਡੇ ਦਾਦਕੇ ਮੇਲ ਦੇ ਸੋਹਣੇ ਬਈ, ਦਾਦਕਿਆਂ ਦਾ ਮੁੰਡਾ ਕਾਣਾ।
ਟੁੱਟੀ ਮੰਜੀ ਵਾਣ ਪੁਰਾਣਾ, ਵਿੱਚ ਦੀ ਦੇਂਦੀ ਗੁੱਤਨੀ ਨੀ ਇੱਕ
ਤੇਰੀ ਅੜਪੰਨੀ, ਲੈਣ ਦੇਣ ਨੂੰ ਕੁਛ ਨੀ, ਨੀ ਇੱਕ ਤੇਰੀ ਅੜਪੰਨੀ, ਲੈਣ ਦੇਣ ਨੂੰ ਕੁਛ ਨੀ, ਨੀ ਇੱਕ ਤੇਰੀ ਅੜਪੰਨੀ।
ਕੱਤਣਾ ਜਾਣਦੀ, ਕੱਟਣਾ ਜਾਣਦੀ, ਬੁੰਡੀਆਂ ਦੀ ਨਾ ਤਾਣੀ ਨੀ, ਮੈਂ ਨੋ ਬਰਾੜਾਂ ਦੀ, ਤੂੰ ਵੀ ਐਰ ਗੈਰ ਨਾ ਜਾਣੀ।
ਉੱਚੇ ਟਿੱਬੇ ਤੋਂ ਨੇਰੀ ਉੜਦੀ, ਨਾਲ ਲਿਆਈ ਬੂਈ ਨੀ ਤੇਰੇ ਵਰਗੀ ਦੀ।
ਮੈਂ ਨੀ ਮਾਰਦਾ ਟੂਈ ਨੀ ਤੇਰੇ ਵਰਗੀ ਦੀ, ਮੈਂ ਨੀ ਮਾਰਦਾ ਟੂਈ ਨੀ ਤੇਰੇ ਵਰਗੀ ਦੀ।
ਸਭ ਨੂੰ ਹਸਾਈਏ ਚਾਚੀ ਦੀ ਲੁਤਰੋ ਤੇ ਮਿਰਚ ਕਸਾ ਕੇ ਲਾਈ ਨੀ ਤੇਰੀ ਲੁਤਰੋ ਤੇ ਮਿਰਚ ਕਸਾ ਕੇ ਲਾਈ ਨੀ ਤੇਰੀ ਲੁਤਰੋ ਤੇ ਮਿਰਚ।
ਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਵਾੜੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਵਾੜੀਆਂ।
ਮਾਸੀ ਭਾਂਜੀ ਤੇਰੀ ਪਾ ਦੇ।
ਤੂੰ ਤਾਂ ਕੁੜੀਏ ਬੋਲੀ ਪਾਈ ਬਿਨੇ ਚਲਾਈ ਛੋਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ, ਸਾਡੇ ਕੱਟੇ ਦੀ ਖੁਰਲੀ ਤੇਰੇ ਮੂੰਹ ਵਰਗੀ।
ਤੇਰੇ ਮੂੰਹ ਵਰਗਾ ਸਾਡੇ ਬਹੁਤ ਪੁਰਾਣਾ, ਤੇਰੇ ਮੂੰਹ ਵਰਗਾ।
ਤੇਰੇ ਮੂੰਹ ਸਾਡੇ ਕੱਟੇ ਦਾ ਦੱਸ, ਤੇਰੇ ਮੂੰਹ ਵਰਗਾ ਸਾਡੇ ਕੱਟੇ ਦਾ ਦੱਸ ਪਤਾਸਾ।
ਕੁੜੀਏ ਬੋਲੀ ਪਾਈ ਸਾਡੇ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ
ਡਾਸਣ ਤੇਰੇ ਮੂੰਹ ਵਰਗਾ।
ਅਸੀਂ ਇੱਥੇ ਹੀ ਰਹਿੰਦੇ ਆ, ਸਾਰੇ ਜਾ ਰਹੇ ਆ। Bye guys, bye ਤਾਇਆ ਜੀ, ਬਾਏ ਬਾਏ। ਤੁਸੀਂ ਵੀ ਜਾਂਦੇ ਹੋ? ਨਹੀਂ ਜਾਂਦੇ, ਆਏ ਕਹੋ। ਇਹ ਸਾਰੇ ਜਾ ਰਹੇ।